ਮੈਨੂੰ ਇਦਾਂ ਲੱਗਦਾ ਜਿੱਦਾਂ ਕੇਜਰੀਵਾਲ ਦਾ ਜਿਹੜਾ ਦਿੱਲੀ ਮਾਡਲ ਹੈ, ਘੱਟ ਗਿਣਤੀ ਮੁਸਲਮਾਨ ਭਾਈਚਾਰੇ ਨੂੰ ਦਿੱਲੀ ਦੇ ਵਿੱਚ ਉਹਨਾਂ ਨੂੰ ਬੇਵਾਰਸੇ, ਬੇਬਾਲੇ, ਨਿਮਾਣੇ ਨਿਆਸਰੇ, ਨਿਓਟੇ ਨਪੱਤੇ ਬਣਾ ਰਿਹਾ। ਇਹੀ ਦਿੱਲੀ ਮਾਡਲ ਪੰਜਾਬ ਦੇ ਸਿੱਖ ਭਾਈਚਾਰੇ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਵੀ ਇਹ ਮਾਡਲ ਕਾਂਗਰਸ ਦੀ ਤਰਜ਼ ਤੇ ਚੱਲ ਕੇ ਇਹ ਕਰੇਗਾ। ਜਦੋਂ ਦੇਸ਼ ਦੇ ਵਿੱਚ ਘੱਟ ਗਿਣਤੀ ਵਰਗ ਅਲਪਸੰਖਿਅਕ ਮੁਸਲਮਾਨ ਭਾਈਚਾਰੇ ਨੂੰ ਦਿੱਲੀ ਦੀਆਂ ਸੜਕਾਂ ਤੇ ਕੋਹ ਕੋਹ ਕੇ ਮਾਰਿਆ ਗਿਆ, ਉਦੋਂ ਇਹ ਮੁੱਖ ਮੰਤਰੀ ਸਾਹਿਬ ਉਦੋਂ ਕਿਉਂ ਨਹੀਂ ਜੀ ਉੱਥੇ ਬੈਠੇ? ਗਾਂਧੀ ਦੇ ਚੇਲੇ ਇਦਾਂ ਦੀ ਬਿਆਨਬਾਜ਼ੀ ਕਰ ਰਹੇ ਆ ਸਹੂਲਤਾਂ ਦੇਣ ਦੇ ਨਾਂ ਦੇ ਉੱਤੇ। ਪਹਿਲਾਂ ਸੁੱਤੇ ਪਏ ਸੀ? ਆਜ਼ਾਦੀ ਦੇ 74 ਸਾਲਾਂ 'ਚ ਕੀ ਇਹ ਸੁੱਤੇ ਪਏ ਸੀ? ਉਦੋਂ ਕਿਉਂ ਨਾ ਦਿੱਤੀਆਂ? ਦੇਖੋ, ਇਹ ਸਾਡਾ ਮੁੱਖ ਮਕਸਦ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸੁਪਨਾ ਸੀ ਉਹਨਾਂ ਦਾ, ਕਿ ਜਿਹੜਾ ਉਹਨਾਂ ਨੇ ਪੋਥੀ ਸਾਹਿਬ ਦੇ ਵਿੱਚ ਬਨਾਰਸ ਤੋਂ ਲਿਆਂਦਾ ਸੀ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੇ ਠਾਉ, ਕਿ ਆਮ ਲੋਕਾਂ ਦੇ ਦੁੱਖ ਦੂਰ ਹੋਣੇ, ਖਤਮ ਹੋਣੇ ਚਾਹੀਦੇ ਔਰ ਰਾਜ ਭਾਗ ਚੱਜ ਦਾ ਬਸਣਾ ਚਾਹੀਦਾ। ਸਾਡਾ ਮੁੱਖ ਲਕਸ਼ ਗੁਰੂ ਸਾਹਿਬ ਨੂੰ ਅੱਜ ਨਤਮਸਤਕ ਹੋਏ ਆ ਇੱਥੇ ਆ ਕੇ, ਉਹ ਗੁਰੂ ਸਾਹਿਬ ਦਾ ਸੁਪਨਾ ਜਿਹੜਾ ਸੀ, ਉਹਨਾਂ ਨੇ ਕਿਹਾ ਸੀ ਕਿ ਰਾਜੇ ਸਿੰਹ ਮੁਕੱਦਮ ਕੁੱਤੇ, ਜਿਹੜੇ ਲੋਕਾਂ ਦੇ ਦੁੱਖ ਦਰਦ ਦੂਰ ਨਹੀਂ ਹੋਏ ਤਾਂ ਸ਼ੇਰ ਬਘਿਆੜ ਤੇ ਕੁੱਤਿਆਂ ਵਰਗੇ ਜਿਹੜੇ ਹਾਕਮ ਹੈ ਉਹ ਰਾਜ ਕਰਦੇ ਆ। ਸਾਡਾ ਇੱਥੇ ਆਉਣ ਦਾ ਲਕਸ਼ ਸੀ ਕਿ ਗੁਰੂ ਸਾਹਿਬ ਦਾ ਇਹ ਸੁਪਨਾ ਸੀ ਕਿ ਤਖਤੇ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਵੇ। ਅਸੀਂ ਸਤਿਗੁਰੂ ਨਾਨਕ ਦੇਵ ਜੀ ਤੋਂ ਆਸ਼ੀਰਵਾਦ ਲੈਣ ਆਏ ਆ ਕਿ ਹੇ ਬਾਬਾ, ਸਾਨੂੰ ਇਹੋ ਜਿਹਾ ਆਸ਼ੀਰਵਾਦ ਦੇ ਕਿ bahujan samaj party ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ 2022 ਵਿੱਚ ਉਹ ਜਿਹੜੇ ਸ਼ੇਰਾਂ ਬਘਿਆੜਾਂ ਵਰਗੇ ਹਾਕਮ ਹੈ, ਜਿਨ੍ਹਾਂ ਨੂੰ ਆਜ਼ਾਦੀ ਦੇ 74 ਸਾਲਾਂ ਬਾਅਦ ਪੰਜਾਬ ਦੇ ਦੇਸ਼ ਦੇ ਲੋਕਾਂ ਨੇ ਆਪ ਆਪਣੇ ਹੱਥੀਂ ਚੁਣਿਆ, ਉਹਨਾਂ ਨੇ ਆਮ ਲੋਕਾਂ ਦੀ ਕਦੇ ਸੁਣਵਾਈ ਨਹੀਂ ਕੀਤੀ, ਉਹਨਾਂ ਦੇ ਦੁੱਖ ਦਰਦ ਖਤਮ ਨਹੀਂ ਕੀਤੇ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਅੱਜ ਬਾਬੇ ਦਾ ਆਸ਼ੀਰਵਾਦ ਲੈਣ ਆਏ ਸੀ ਔਰ ਖੁਸ਼ੀ ਇਸ ਗੱਲ ਦੀ ਆ ਕਿ ਸਾਡੇ ਅੰਦਰੋਂ ਜਿਹੜਾ ਆਤਮਿਕ ਜਿਹੜੀ ਖੁਸ਼ੀ ਨਿਕਲ ਰਹੀ ਆ, ਸਾਨੂੰ ਇਦਾਂ ਲੱਗ ਰਿਹਾ ਕਿ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਨੇ ਸਾਨੂੰ ਅੱਜ ਆਸ਼ੀਰਵਾਦ ਦਿੱਤਾ ਆ ਜੀ। ਦੇਖੋ, ਸਾਡੇ ਲਈ ਤਾਂ ਇਹ ਜਿਹੜੀ ਉਹ ਉਹਨਾਂ ਦੀ ਘਰ ਦੀ ਖਾਨਾ ਜੰਗੀ ਆ, ਉਹਨੂੰ ਤਾਂ ਉਹ ਦੇਖਣਗੇ। ਸਾਡਾ ਦੇਖਣਾ ਕੰਮ ਇਹ ਹੈਗਾ ਕਿ ਅੱਜ ਅਸੀਂ ਸ਼੍ਰੀ ਨਾਨਕ ਦੇਵ ਜੀ ਦੀ, ਸਤਿਗੁਰੂ ਨਾਨਕ ਦੇਵ ਜੀ ਦੀ ਧਰਤੀ ਸੁਲਤਾਨਪੁਰ ਲੋਧੀ ਆਏ ਆ ਔਰ ਅਸੀਂ ਜਿਹੜਾ ਆਪਣਾ ਕਾਂਗਰਸ ਨੂੰ ਟੱਕਰ ਦੇਣ ਦੇ ਲਈ ਇੱਥੋਂ ਜਿਹੜਾ ਯੋਧਾ ਗੱਠਜੋੜ ਨੇ ਤਿਆਰ ਕੀਤਾ, ਉਹ ਕੈਪਟਨ ਸਰਦਾਰ ਹਰਮਿੰਦਰ ਸਿੰਘ ਜੀ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਕਪੂਰਥਲੇ ਜ਼ਿਲ੍ਹੇ ਦੀਆਂ ਚਾਰੋਂ ਹੀ ਸੀਟਾਂ ਦੇ ਉੱਤੇ ਮੈਨੂੰ ਇੱਦਾਂ ਉਮੀਦ ਹੈਗੀ ਆ ਕਿ ਅਸੀਂ ਤਿੰਨ ਤਾਂ ਸਾਡੀਆਂ ਕਨਫਰਮ, ਚਾਰੋਂ ਕਨਫਰਮ, ਤਿੰਨ ਤਾਂ ਕਨਫਰਮ ਹੋ ਚੁੱਕੀਆਂ ਆ, ਫਗਵਾੜਾ, ਸੁਲਤਾਨਪੁਰ ਔਰ ਤੀਸਰੀ ਭੁਲੱਥ, ਸੌਰੀ ਕਪੂਰਥਲਾ।
ਕਪੂਰਥਲਾ,
ਔਰ ਜਿਹੜੀ ਕਾਂਗਰਸ ਦੀ ਜਿਹੜੀ ਆਪਸੀ ਖਾਨਾ ਜੰਗੀ ਆ, ਉਹ ਕਾਂਗਰਸ ਦੇ ਪਾਪਾਂ ਦਾ ਫਲ ਹੈ, ਜਿਹੜਾ ਕਿ ਉਹ ਪਾਪਾਂ ਦਾ ਘੜਾ ਜਿਹੜਾ ਭਰ ਕੇ ਟੁੱਟ ਰਿਹਾ ਆ, ਜਿਹੜਾ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਨੂੰ ਹੱਥ ਕਰਕੇ ਸਾਬੋ ਕੀ ਤਲਵੰਡੀ ਵਿਖੇ ਕੈਪਟਨ ਸਾਹਿਬ ਨੇ ਜਿਹੜਾ ਝੂਠ ਬੋਲਿਆ ਸੀ, ਗੁਰਬਾਣੀ ਮੱਥੇ ਨੂੰ ਲਾਈ ਝੂਠ ਬੋਲਿਆ, 4 ਹਫ਼ਤਿਆਂ ਦੇ ਵਿੱਚ ਮੈਂ ਆਹ ਕੰਮ ਕਰਾਂਗਾ, ਨਸ਼ੇ ਖਤਮ ਕਰਾਂਗਾ, ਘਰ ਘਰ ਨੌਕਰੀ, ਕਰਜ਼ਾ ਕੁਰਕੀ, ਪਤਾ ਨਹੀਂ ਕਿਹੜੇ ਕਿਹੜੇ ਝੂਠੇ ਲਾਰੇ ਵਾਅਦੇ ਗੁਰੂ ਸਾਹਿਬ ਦੀਆਂ ਕਸਮਾਂ ਖਾ ਖਾ ਕੇ ਲਾਏ ਸੀ। ਆ ਕੈਪਟਨ ਸਾਹਿਬ ਉਹਦੀ ਸਜ਼ਾ ਭੁਗਤ ਰਹੇ ਆ।
ਕੇਜਰੀਵਾਲ
ਮੁੱਖ ਮੰਤਰੀ ਪੰਜਾਬ ਵੱਲੋਂ ਐਸਸੀ ਔਰ ਬੀਸੀ ਨੂੰ ਲੁਭਾਉਣ ਵਾਸਤੇ ਬਹੁਤ ਹੀ ਧੜਾਧੜ ਉਹ ਘੋਸ਼ਣਾ ਕਰ ਰਹੇ, ਕੀ ਕਹਿਣਾ ਚਾਹੁੰਦੇ ਇਸ ਬਾਰੇ ਤੁਸੀਂ?
ਦੇਖੋ, ਕਾਂਗਰਸ ਜਿਹੜੀ ਆ ਉਹ ਆਪਣੀ ਮਾਂ ਇੰਦਰਾ ਦੇ ਪੂਰਨੇ ਨਕਸ਼ੇ ਕਦਮ ਤੇ ਚੱਲ ਰਹੀ ਆ। 1971 ਦੇ ਚੋਣਾਂ ਤੋਂ ਪਹਿਲਾਂ ਗਰੀਬੀ ਹਟਾਵਾਂਗੇ, ਲੇਕਿਨ ਉਹ 50 ਸਾਲ ਬੀਤ ਗਏ, ਹੁਣ ਤੱਕ 71 ਬੀਤਿਆਂ ਨੂੰ ਵੀ, 1971 ਬੀਤਿਆਂ ਨੂੰ ਵੀ 50 ਸਾਲ ਬੀਤ ਗਏ। ਔਰ 1971 ਤੋਂ ਬਾਅਦ ਕਾਂਗਰਸ ਨੇ 4-5 ਵਾਰੀ ਜਿਹੜੀ ਪੰਜਾਬ ਦੇ ਵਿੱਚ ਹਕੂਮਤ ਕਾਇਮ ਕੀਤੀ ਆ, 25 ਸਾਲ ਉਹ ਤੋਂ ਬਾਅਦ ਵੀ 30 ਸਾਲ ਰਾਜ ਕਰ ਲਿਆ ਆ। ਤੇ ਜਿਹੜੇ ਹੁਣ ਇਹ ਮਾਂ ਦੇ ਜਿਹੜੇ ਪੋਤਰੇ ਆ, ਇੰਦਰਾ ਮਾਂ ਦੇ ਜਿਹੜੇ ਪੋਤਰੇ ਆ, ਉਹ ਮੁੱਖ ਮੰਤਰੀ ਬਣ ਕੇ ਗਾਂਧੀ ਦੇ ਚੇਲੇ ਇਦਾਂ ਦੀ ਬਿਆਨਬਾਜ਼ੀ ਕਰ ਰਹੇ ਆ ਸਹੂਲਤਾਂ ਦੇਣ ਦੇ ਨਾਂ ਦੇ ਉੱਤੇ। ਪਹਿਲਾਂ ਸੁੱਤੇ ਪਏ ਸੀ, ਆਜ਼ਾਦੀ ਦੇ 74 ਸਾਲਾਂ 'ਚ ਕੀ ਇਹ ਸੁੱਤੇ ਪਏ ਸੀ? ਉਦੋਂ ਕਿਉਂ ਨਾ ਦਿੱਤੀਆਂ? ਅੱਜ ਜਦੋਂ ਇਹਨਾਂ ਨੂੰ ਇਹ ਲੱਗਿਆ ਕਿ ਜਿਨ੍ਹਾਂ ਦੇ ਉੱਤੇ ਕਿਰਪਾ ਦਸ਼ਮੇਸ਼ ਪਿਤਾ ਨੇ ਕੀਤੀ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਜਦੋਂ ਉਹ ਲੋਕ ਸੱਤਾ ਦੇ ਭਾਗੀਦਾਰ ਬਣਨ ਜਾ ਰਹੇ ਆ ਤਾਂ ਉਹਨਾਂ ਨੂੰ ਰੋਕਣ ਦੇ ਲਈ ਇਹ ਇਦਾਂ ਦੀ ਡਰਾਮੇਬਾਜ਼ੀ ਕਰ ਰਹੇ ਆ। bahujan samaj party ਬੇਨਤੀ ਕਰਦੀ ਆ ਮੁੱਖ ਮੰਤਰੀ ਸਾਹਿਬ ਨੂੰ, ਜੇ ਤੁਸੀਂ ਸੱਚੇ ਆ ਤਾਂ ਘੋਸ਼ਣਾ ਨਾ ਕਰੋ, ਨੋਟੀਫਿਕੇਸ਼ਨ ਕਰੋ, ਐਲਾਨਨਾਮੇ ਕਰੋ ਔਰ ਲਾਗੂ ਕਰੋ।
ਕੇਜਰੀਵਾਲ ਪੰਜਾਬ ਆ ਕੇ ਦਿੱਲੀ ਮਾਡਲ ਦਾ ਦੁਹਾਈਆ ਪਾ ਰਿਹਾ ਕਿ ਦਿੱਲੀ ਮਾਡਲ ਲਾਗੂ ਹੋਊਗਾ ਪੰਜਾਬ 'ਚ।
ਹਾਂ ਬਿਲਕੁਲ, ਕੇਜਰੀਵਾਲ ਸਾਹਿਬ ਜਿਹੜੇ ਆ ਦਿੱਲੀ ਮਾਡਲ ਉਹਨਾਂ ਦਾ ਜਿਹੜਾ ਹੈਗਾ ਆ, ਸਿਹਤ, ਸਿੱਖਿਆ, ਰੁਜ਼ਗਾਰ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੇ ਬਾਬਰੋਲੇ ਪੈਦਾ ਕੀਤੇ ਆ, ਲੇਕਿਨ ਉਸ ਮਾਡਲ ਦੇ ਵਿੱਚ ਘੱਟ ਗਿਣਤੀਆਂ ਦੀ ਬੇਰੁਖੀ ਵੀ ਸ਼ਾਮਲ ਹੈ, ਘੱਟ ਗਿਣਤੀਆਂ ਦੇ ਨਾਲ ਜ਼ੁਲਮ ਅਤਿਆਚਾਰ ਵੀ ਸ਼ਾਮਲ ਹੈ। ਜਦੋਂ ਦੇਸ਼ ਦੇ ਵਿੱਚ ਘੱਟ ਗਿਣਤੀ ਵਰਗ ਅਲਪਸੰਖਿਅਕ ਮੁਸਲਮਾਨ ਭਾਈਚਾਰੇ ਨੂੰ ਦਿੱਲੀ ਦੀਆਂ ਸੜਕਾਂ 'ਤੇ ਕੋਹ ਕੋਹ ਕੇ ਮਾਰਿਆ ਗਿਆ, ਉਦੋਂ ਇਹ ਮੁੱਖ ਮੰਤਰੀ ਸਾਹਿਬ ਉਦੋਂ ਕਿਉਂ ਨਹੀਂ ਜੀ ਉੱਥੇ ਬੈਠੇ? ਤਾਂ ਉਹਨਾਂ ਨਾ ਉਹਨਾਂ ਦੇ ਧਰਨੇ 'ਚ ਗਏ, ਨਾ ਉਹਨਾਂ ਲਈ ਹਾਅ ਦਾ ਨਾਅਰਾ ਮਾਰਨ ਗਏ। ਮੈਨੂੰ ਇੱਦਾਂ ਲੱਗਦਾ ਜਿੱਦਾਂ ਕੇਜਰੀਵਾਲ ਦਾ ਜਿਹੜਾ ਦਿੱਲੀ ਮਾਡਲ ਹੈ, ਘੱਟ ਗਿਣਤੀ ਮੁਸਲਮਾਨ ਭਾਈਚਾਰੇ ਨੂੰ ਦਿੱਲੀ ਦੇ ਵਿੱਚ ਉਹਨਾਂ ਨੂੰ ਬੇਵਾਰਸੇ, ਬੇਬਾਲੇ, ਨਿਮਾਣੇ, ਨਿਆਸਰੇ, ਨਿਓਟੇ, ਨਪੱਤੇ ਬਣਾ ਰਿਹਾ, ਇਹੀ ਦਿੱਲੀ ਮਾਡਲ ਪੰਜਾਬ ਦੇ ਸਿੱਖ ਭਾਈਚਾਰੇ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਵੀ ਇਹ ਮਾਡਲ ਕਾਂਗਰਸ ਦੀ ਤਰਜ਼ 'ਤੇ ਚੱਲ ਕੇ ਇਹ ਕਰੇਗਾ।
ਸੁਲਤਾਨਪੁਰ ਲੋਧੀ ਦਾ ਕਿਸ ਤਰ੍ਹਾਂ ਮਾਹੌਲ ਹੈ ਚੁਣਾਵ ਨੂੰ ਲੈ ਕੇ? ਤੁਸੀਂ ਅੱਜ ਸੁਲਤਾਨਪੁਰ ਲੋਧੀ 'ਚ ਆਏ ਹੋ।
ਦੇਖੋ, ਇੱਕ ਅੱਜ ਜਦੋਂ ਦੇ ਮਾਨਯੋਗ ਕੈਪਟਨ ਹਰਮਿੰਦਰ ਸਿੰਘ ਜੀ ਨੇ ਇਸ ਕਮਾਂਡ ਨੂੰ ਸੰਭਾਲਿਆ ਆ ਔਰ ਜਿਸ ਤਰੀਕੇ ਦੇ ਨਾਲ ਦੇਖੋ bahujan samaj party ਇਕਜੁੱਟਤਾ ਦੇ ਨਾਲ ਇਹਨਾਂ ਦੇ ਪਿੱਠ ਪਿੱਛੇ ਖੜ੍ਹੀ ਆ, ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਮੈਂ ਇੱਥੇ ਚੈੱਕ ਕੀਤਾ ਸੀਗਾ, ਉਹਨਾਂ 'ਚ ਵੀ ਬੜਾ ਉਤਸ਼ਾਹ ਆ, ਉਹ ਬੜੀ ਹਿੰਮਤ ਔਰ ਹੌਸਲੇ ਦੇ ਨਾਲ ਕੈਪਟਨ ਸਾਹਿਬ ਦੇ ਮਗਰ ਜਿਹੜਾ ਲੱਗ ਕੇ ਉਹ ਖੜ੍ਹੇ ਆ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਅੱਜ ਸਾਡਾ ਇਹ ਪਹਿਲਾ ਵਰਕਰ ਸੰਮੇਲਨ ਆ, ਮੈਂ ਖੁਦ ਇਸ ਜ਼ਿਲ੍ਹੇ ਤੋਂ ਇਲੈਕਸ਼ਨ ਲੜ ਰਿਹਾ ਔਰ ਸੁਲਤਾਨਪੁਰ ਲੋਧੀ ਇਹ ਨੂੰ ਜਿਤਾਉਣ ਲਈ ਔਰ ਇਸ ਜ਼ਿਲ੍ਹੇ ਦੀਆਂ ਚਾਰੋਂ ਸੀਟਾਂ ਜਿਤਾਉਣ ਦੇ ਲਈ bahujan samaj party ਆਪਣੀ ਜੀ ਤੋੜ ਯਤਨ ਕਰੇਗੀ ਔਰ ਆਪਣੇ ਆਦੇਸ਼ 'ਚ ਕਾਮਯਾਬ ਹੋਏਗੀ ਔਰ ਕੈਪਟਨ ਸਾਹਿਬ ਵੀ ਇੱਥੋਂ ਵੱਡੇ ਮਾਰਜਨ ਨਾਲ ਜਿੱਤਣਗੇ।